ਕਿਸਾਨ ਦੋਸਤੋ, Basmati ਦੇ ਵਿੱਚ ਪਿਛਲੇ ਸਾਲ ਝੰਡਾ ਰੋਗ ਬਹੁਤ ਜ਼ਿਆਦਾ ਆਇਆ ਅਤੇ ਝੰਡਾ ਰੋਗ ਇੱਕ Basmati ਦਾ ਬਹੁਤ ਵੱਡੀ ਸਮੱਸਿਆ ਬਣ ਕੇ ਰਹਿ ਗਿਆ। ਖਾਸ ਤੌਰ 'ਤੇ ਜਿਹੜੇ ਮੁੱਛਲ ਵਾਲੇ ਵੀਰ ਹੈ, ਉਹਨਾਂ ਵਾਸਤੇ ਬਹੁਤ ਵੱਡੀ ਦਿੱਕਤ ਇਹ ਖੜ੍ਹੀ ਕਰਦਾ। ਭਾਵੇਂ ਕਿ ਝੰਡੇ ਰੋਗ ਦਾ Basmati ਦੀ ਕੋਈ ਖਾਸ ਕਿਸਮ ਨਾਲ ਕੋਈ ਖਾਸ ਸੰਬੰਧ ਨਹੀਂ ਹੈਗਾ, ਪਰੰਤੂ ਫਿਰ ਵੀ PB 1 ਨੂੰ ਥੋੜ੍ਹਾ ਘੱਟ ਆਉਂਦਾ। ਤਾਂ ਇਹ ਬਿਮਾਰੀ ਇਸ ਤਰ੍ਹਾਂ ਦੀ ਹੈ ਕਿ ਜਿਹਦੇ ਵਾਸਤੇ ਜਦੋਂ ਅਸੀਂ ਇਲਾਜ ਕਰਨ ਜਾਂਦੇ ਹਾਂ ਤਾਂ ਫਿਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇਹ ਠੀਕ ਨਹੀਂ ਹੁੰਦਾ। ਖਰਚਾ ਅਸੀਂ ਕਰੀ ਜਾਂਦੇ ਹਾਂ, ਝੰਡਾ ਅੱਗੇ ਦੇ ਅੱਗੇ ਦੇ ਅੱਗੇ ਅੱਗੇ ਵਧੀ ਜਾਂਦਾ। ਤਾਂ ਇਹਦੇ ਫੈਲਣ ਦੇ ਦੋ ਪ੍ਰਮੁੱਖ ਕਾਰਨ ਹੁੰਦੇ ਹੈ। ਪਹਿਲਾ ਇਹ ਬੀਜ ਰਾਹੀਂ ਫੈਲਦਾ ਹੈ ਅਤੇ ਦੂਸਰਾ ਇਹ ਜਿਹੜਾ ਹੈਗਾ ਜ਼ਮੀਨ ਰਾਹੀਂ ਫੈਲਦਾ। ਜਿਹੜੀ ਬਿਮਾਰੀ ਬੀਜ ਰਾਹੀਂ ਫੈਲ ਰਹੀ ਹੈ, ਉਹਨੂੰ ਅਸੀਂ ਜਿਹੜਾ ਹੈਗਾ ਜੇ ਅਸੀਂ ਬਿਮਾਰ ਬੀਜ ਅੱਡ ਕਰ ਦਈਏ ਅਤੇ ਸਾਫ਼ ਬੀਜ ਅੱਡ ਰੱਖ ਲਈਏ, ਤਾਂ ਅਸੀਂ ਝੰਡਾ ਰੋਗ ਹੀ ਕੀ, ਜਿਹੜੀਆਂ ਬਾਕੀ ਹੋਰ ਬਿਮਾਰੀਆਂ ਖੇਤ 'ਚ ਫੈਲਦੀਆਂ ਉਹਨਾਂ ਨੂੰ ਖੇਤ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਰੋਕ ਸਕਦੇ ਹਾਂ। ਤਾਂ ਦੇਖੋ, ਆਮ ਤੌਰ 'ਤੇ ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਬਿਮਾਰੀ ਵਾਲਾ ਦਾਣਾ ਹੁੰਦਾ ਹੈ, ਜਿਹੜੇ ਦਾਣੇ ਦੇ ਵਿੱਚ bakani ਰੋਗ, jhanda rog ਜਾਂ ਹੋਰ ਬਿਮਾਰੀਆਂ ਨੇ, ਉਸ ਦਾਣੇ ਦਾ ਵਜ਼ਨ ਆਮ ਦਾਣੇ ਨਾਲੋਂ ਘੱਟ ਹੋਊਗਾ। ਮਤਲਬ ਕਿ ਦੋਨਾਂ ਦੇ ਵਜ਼ਨ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੋਏਗਾ। ਜਦੋਂ ਤਾਂ ਤੁਸੀਂ ਆਮ ਪਾਣੀ ਦੇ ਵਿੱਚ ਝੋਨੇ ਦਾ ਬੀਜ ਭਿਉਂਦੇ ਹੋ ਤਾਂ ਉੱਤੇ ਫੋਕ ਤਰ ਕੇ ਆ ਜਾਂਦੀ ਹੈ, ਲੇਕਿਨ ਆਮ ਪਾਣੀ ਜਿਹੜਾ ਹੈਗਾ ਇਹ ਫਰਕ ਨਹੀਂ ਕਰ ਸਕਦਾ ਕਿ ਜਿਹੜੇ ਬੀਜ ਥੋੜ੍ਹੇ ਜਿਹੇ ਹਲਕੇ ਹੈ ਉਹਨਾਂ ਨੂੰ ਨਹੀਂ ਪਾਸੇ ਕਰ ਸਕਦਾ। ਫਿਰ ਇਹਦੇ ਕਰਕੇ ਕੀ ਕੀਤਾ ਜਾਂਦਾ ਹੈ ਕਿ ਆਪਾਂ ਲੂਣ ਵਾਲੇ ਪਾਣੀ ਦੇ ਵਿੱਚ ਬੀਜ ਪਾ ਕੇ ਹਲਕਾ ਬੀਜ ਅੱਡ ਕਰਕੇ ਬਾਹਰ ਕੱਢ ਦਿੰਦੇ ਹਾਂ ਅਤੇ ਭਾਰਾ ਬੀਜ ਆਪਾਂ ਅਲੱਗ ਰੱਖਦੇ ਹਾਂ। ਜਿਵੇਂ ਤੁਸੀਂ ਇਹ ਦੇਖੋ ਕਿ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਵਾਲੇ ਹੈ, ਇਹ ਦਿਖਾ ਰਹੇ ਹੈ। ਇਹ ਕਹਿੰਦੇ ਕਿ ਆਪਾਂ ਇੱਕ ਆਂਡਾ ਲੈਣਾ ਹੈ, ਜੇ ਤੁਸੀਂ ਆਂਡਾ ਨਹੀਂ ਲੈਣਾ ਤਾਂ ਆਲੂ ਲੈ ਲਓ, ਅਤੇ ਆਂਡਾ ਤਾਜ਼ਾ ਹੋਣਾ ਚਾਹੀਦਾ। ਹੁਣ ਇਹ ਕਹਿੰਦੀ ਕਿ ਮੈਂ ਦੇਖੋ ਪਾਣੀ ਦੇ ਵਿੱਚ ਆਂਡਾ ਰੱਖਿਆ, ਆਂਡਾ ਥੱਲੇ ਬੈਠ ਗਿਆ, ਠੀਕ ਹੈ। ਹੁਣ ਤੁਸੀਂ ਕੀ ਕਰਨਾ ਹੈ ਕਿ ਇਸ ਪਾਣੀ 'ਚ ਨੂਣ ਪਾਉਣਾ ਹੈ, ਨੂਣ ਪਾਉਣਾ ਹੈ। ਆਪਾਂ ਨੂਣ ਵਾਲੇ ਪਾਣੀ ਨਾਲ ਬੀਜ ਅੱਡ ਕਰਾਂਗੇ। ਨੂਣ ਪਾਈ ਜਾਓ, ਨੂਣ ਪਾਉਂਦੇ ਪਾਉਂਦੇ ਉਹਦੇ ਵਿੱਚ ਜਿਹੜਾ ਹੈਗਾ ਆਂਡਾ ਰੱਖ ਕੇ ਦੇਖੋ, ਇੱਕ ਟਾਈਮ ਇਹੋ ਜਿਹਾ ਆਊਗਾ ਕਿ ਜਿਹੜਾ ਆਂਡਾ ਉਹ ਸਿੱਧਾ ਖੜ੍ਹਾ ਹੋ ਜਾਊਗਾ, ਇਹਦੇ ਵਿੱਚ ਤੈਰਨ ਲੱਗ ਪਊਗਾ, ਪਰੰਤੂ ਹਜੇ ਵੀ ਪਾਣੀ ਨੂਣ ਵਾਲਾ ਨਹੀਂ ਹੋਇਆ।
ਫੇਰ ਅਸੀਂ ਇਹ 'ਚ ਨੂਣ ਹੋਰ ਪਾਉਣਾ ਹੈ। ਜਦੋਂ ਆਂਡਾ ਬਿਲਕੁਲ ਸਿੱਧਾ ਖੜ੍ਹਾ ਹੋ ਗਿਆ ਅਤੇ ਆਂਡੇ ਦੀ ਥੋੜ੍ਹੀ ਜਿਹੀ ਢੂਈ ਜਿਹੜੀ ਉੱਤੋਂ ਪਾਣੀ ਤੋਂ ਬਾਹਰ ਆਉਣੀ ਸ਼ੁਰੂ ਹੋ ਗਈ, ਆਂਡੇ ਦਾ ਪਤਲਾ ਪਾਸਾ ਥੱਲੇ ਹੋਊਗਾ, ਮੋਟਾ ਪਾਸਾ ਉੱਤੇ ਹੋਏਗਾ। ਦੇਖੋ ਇਹ ਵਾਲੀ ਸਥਿਤੀ, ਤਾਂ ਇਹ ਪਾਣੀ ਸਾਡਾ ਹਲਕਾ ਅਤੇ ਭਾਰਾ ਵੀ ਅੱਡ ਅੱਡ ਕਰਨ ਵਾਸਤੇ ਅਨੁਕੂਲ ਹੈ। ਜੇ ਤੁਸੀਂ ਇਹ ਆਂਡਾ ਤੁਹਾਡਾ ਬਾਹਲਾ ਬਾਹਰ ਆ ਜੇ ਤਾਂ ਇਹਦਾ ਮਤਲਬ ਕਿ ਫੇਰ ਤੁਹਾਡਾ ਸਿਹਤਮੰਦ ਬੀਜ ਵੀ ਅੱਡ ਹੋ ਜਾਏਗਾ। ਜੇ ਤੁਸੀਂ ਹੁਣ ਕਈ ਵਾਰੀ ਕਿਸਾਨ ਵੀਰ ਕਹਿੰਦੇ ਯਾਰ ਮੈਂ 3 ਲੀਟਰ 3 ਕਿਲੋ ਨੂਣ ਪਾ ਲਿਆ, ਪਰੰਤੂ ਆਂਡਾ ਤਾਂ ਉੱਠਦਾ ਹੀ ਨਹੀਂ, ਹੁਣ ਵਰਤ ਲਾਂ, ਵਰਤ ਲਓ। ਉਹਦੇ ਨਾਲ ਕੀ ਹੋਏਗਾ ਕਿ ਬਿਮਾਰੀ ਵਾਲਾ ਵੀ ਪੂਰਨ ਤੌਰ 'ਤੇ ਅੱਡ ਨਹੀਂ ਹੋਏਗਾ। ਸਹੀ ਸਥਿਤੀ ਆ ਚਾਹੀਦੀ ਹੈ, ਸਮਝ ਗਏ? ਹੁਣ ਇਹਦੇ ਵਿੱਚ ਤੁਸੀਂ 3 ਵਾਰੀ ਬੀ ਪਾ ਕੇ ਬੀ ਬਾਹਰ ਕੱਢ ਸਕਦੇ ਹੋ। ਮਤਲਬ ਕਿ ਇਹ 'ਚ ਬੀ ਪਾਓ, ਜਿਵੇਂ ਇਹਨਾਂ ਨੇ ਤਾਂ ਇੱਕ ਆਹ ਬੋਰੀ ਲਈ ਹੈ, ਬੋਰੀ ਦੇ ਵਿੱਚ ਬੀ ਪਾ ਲਿਆ, ਠੀਕ ਹੈ। ਤੁਸੀਂ ਆਮ ਬੀ ਸਿੱਧਾ ਵਿੱਚ ਪਾ ਸਕਦੇ ਹੋ। ਬੀਜ ਵਿੱਚ ਪਾ ਕੇ ਅਤੇ ਚੰਗੇ ਤਰੀਕੇ ਨਾਲ ਹਿਲਾ ਲਓ। ਜਿੰਨਾ ਹਲਕਾ ਬੀ ਹੈ ਉਹ ਸਾਰੇ ਦਾ ਸਾਰਾ ਉੱਤੇ ਆ ਜਾਊਗਾ। ਉੱਤੇ ਆਏ ਹਲਕੇ ਬੀ ਨੂੰ ਆਪਾਂ ਕੱਢ ਕੇ ਬਾਹਰ ਸੁੱਟ ਦਿਆਂਗੇ। ਜਿਵੇਂ ਕਿ ਇਹ ਜਿਹੜਾ ਹੈਗਾ ਦੇਖੋ ਛਾਣਨੇ ਦੇ ਨਾਲ ਛਾਣਿਆ ਗਿਆ ਅਤੇ ਜਿਹੜਾ ਬੀ ਹੈਗਾ ਉਤਲਾ ਸਾਰਾ ਬਾਹਰ ਕੱਢਤਾ ਅਤੇ ਜਿਹੜਾ ਭਾਰਾ ਬੀ ਥੱਲੇ ਰਹਿ ਗਿਆ, ਠੀਕ ਹੈ। ਇਹ ਪੁਰਾਣੀ ਫੋਟੋ ਹੈ ਮੇਰੀ, ਇਹ ਕੁਝ ਸਾਲ ਪੁਰਾਣੀ। ਤਾਂ ਜਿਹੜਾ ਥੱਲੇ ਭਾਰਾ ਬੀ ਰਹਿ ਗਿਆ, ਇਹਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਪਾਣੀ ਦੇ ਨਾਲ ਧੋ ਲੈਣਾ। ਪਾਣੀ ਨਾਲ ਧੋ ਕੇ ਬਾਕੀ ਅਸੀਂ ਇਹ ਕਰਨਾ ਹੈ ਕਿ ਇਹਦੇ ਵਿੱਚ ਨਾ ਨੂਣ ਨਾ ਲੱਗਿਆ ਰਹੇ ਜੀ। ਜੇ ਨੂਣ ਲੱਗਿਆ ਰਹਿ ਗਿਆ ਫਿਰ ਬੀ ਖਰਾਬ ਹੋ ਜਾਊਗਾ। ਕਈ ਕਿਸਾਨ ਵੀਰੇ ਪੁੱਛਦੇ ਹੁੰਦੇ ਕਿ ਬੀ ਭਿਉਣਾ ਕਿੰਨਾ? ਬੀ ਭਿਉਣਾ ਨਹੀਂ, ਤੁਸੀਂ ਤਾਂ ਬੀ ਇਹ 'ਚ ਪਾ ਕੇ ਹਿਲਾਉਣਾ ਚੰਗੀ ਤਰ੍ਹਾਂ, ਹਲਕਾ ਵੀ ਚੱਕ ਕੇ ਪਾਸੇ ਸੁੱਟ ਦੇਣਾ ਹੈ ਅਤੇ ਭਾਰਾ ਵੀ ਪਾਸੇ ਕੱਢ ਕੇ ਉਹਨੂੰ ਧੋ ਲੈ ਕੇ ਆਪਦਾ ਛਾਵੇਂ ਪਤਲਾ ਪਤਲਾ ਸੁਕਾ ਲੈਣਾ ਹੈ, ਠੀਕ ਹੈ। ਆਹ ਤਾਂ ਮੈਂ ਵੈਸੇ ਤੂੜੀ ਥੱਲੇ ਟੂਟੀ ਥੱਲੇ ਕਰ ਲਿਆ, ਤੁਸੀਂ ਵਧੀਆ ਖੁੱਲ੍ਹੇ ਪਾਣੀ 'ਚ ਪਾ ਕੇ ਉਹਨੂੰ ਕਰਿਓ ਜੋ ਅਤੇ ਦਾਣੇ ਨੂੰ ਮੂੰਹ 'ਚ ਰੱਖ ਕੇ ਜੀਭ 'ਤੇ ਰੱਖ ਕੇ ਦੇਖਿਓ ਜੋ ਕਿ ਖਾਰਾ ਤਾਂ ਨਹੀਂ। ਜੇ ਤੁਹਾਨੂੰ ਲੱਗੇ ਕਿ ਦਾਣਾ ਖਾਰਾ ਨਹੀਂ ਤਾਂ ਮੈਂ ਕਿਹਾ ਦਾਣਾ ਜਮਾਂ ਸਹੀ ਹੈ, ਠੀਕ ਹੈ। ਜਿਹੜਾ ਤੁਸੀਂ ਘੋਲ ਤਿਆਰ ਕੀਤਾ, ਇਹਦੇ ਵਿੱਚੋਂ ਦੀ 3 ਵਾਰੀ ਪਾਣੀ ਪਾ ਕੇ ਬੀ ਪਾ ਕੇ ਕੱਢ ਸਕਦੇ ਹੋ। ਤੀਜੀ ਵਾਰੀ ਨੂੰ ਦੁਬਾਰਾ ਫਿਰ ਆਂਡਾ ਰੱਖ ਕੇ ਚੈੱਕ ਕਰਿਓ ਜੋ। ਜੇ ਤੁਹਾਨੂੰ ਲੱਗਿਆ ਕਿ ਆਂਡਾ ਫਿਰ ਸਹੀ ਸਥਿਤੀ 'ਤੇ ਨਹੀਂ ਹੈਗਾ ਤਾਂ ਨੂਣ ਹੋਰ ਪਾਉਣਾ ਪਏਗਾ, ਕਿਉਂਕਿ ਜਦੋਂ ਬੀ ਬਾਹਰ ਕੱਢਦੇ ਹੋ ਨੂਣ ਬਾਹਰ ਨਿਕਲਦਾ ਨਾ। ਤਾਂ ਇਸ ਤਰੀਕੇ ਨਾਲ ਤੁਸੀਂ ਬਾਰ-ਬਾਰ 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 ਉਹ ਕਰ ਸਕਦੇ ਹੋ। ਹੁਣ ਇੱਕ ਕਿਸਾਨ ਵੀਰ ਨੇ ਪਿਛਲੀ ਵਾਰੀ ਡਰਮ ਹੀ ਭਰ ਲਿਆ ਸਾਰਾ ਬੀਜ ਦਾ, ਪਾਣੀ ਦਾ। ਉਹ ਡਰਮ ਦੇ ਵਿੱਚ ਜਿਹੜਾ ਹੈਗਾ 15 ਕਿਲੋ ਨੂਣ ਪਾ ਲਿਆ, ਗੱਲ ਹੀ ਨਹੀਂ ਬਣੀ। ਛੋਟਾ ਟੱਬ ਲਵੋ, ਥੋੜ੍ਹਾ ਪਾਣੀ ਪਾਓ ਅਤੇ ਫਿਰ ਥੋੜ੍ਹੇ ਨੂਣ ਨਾਲ ਹੀ ਕੰਮ ਚੱਲ ਜੂਗਾ। ਕਈ ਕਿਸਾਨ ਪੁੱਛਦੇ ਨੂਣ ਕਿੰਨਾ ਪਊਗਾ? ਨੂਣ ਨਹੀਂ ਪਤਾ ਬਈ ਕਿੰਨਾ ਪਊਗਾ, ਕਿਉਂਕਿ ਇਹਦਾ ਤੁਹਾਡੇ ਪਾਣੀ ਦੇ ਹਿਸਾਬ ਦੇ ਨਾਲ ਨਾ, ਤੁਹਾਡਾ ਪਾਣੀ ਦਾ ਕਿਹੋ ਜਿਹਾ ਲੈਵਲ ਹੈਗਾ। ਇਸ ਕਰਕੇ ਉਹ ਆਂਡਾ ਜਾਂ ਜਿਹੜਾ ਤੁਹਾਡਾ ਆਪਣਾ ਆਲੂ ਵਾਲਾ ਹਿਸਾਬ ਹੈ, ਉਹ ਹੀ ਕੰਮ ਦੇਣਾ ਹੈ। ਉਹਦੇ ਹਿਸਾਬ ਦੇ ਨਾਲ ਦੇਖ ਕੇ ਆਪਣਾ ਕਰਕੇ ਬੀਜ ਨੂੰ ਕਰ ਲਓ। ਮੈਂ ਪਿਛਲੇ ਸਾਲ ਦਾ ਤਜਰਬਾ ਦੱਸਦਾ ਕਿ ਜਿਹੜੇ ਮੇਰੇ ਕਿਸਾਨ ਵੀਰਾਂ ਨੇ ਇਸ ਤਰੀਕੇ ਦੇ ਨਾਲ ਭਾਰਾ ਅਤੇ ਹਲਕਾ ਵੀ ਅੱਡ ਕੀਤਾ ਸੀਗਾ, ਉਹਨਾਂ ਦੇ ਖੇਤ 'ਚ ਝੰਡਾ ਰੋਗ ਅਤੇ ਬਿਮਾਰੀਆਂ ਬਹੁਤ ਘੱਟ ਆਈਆਂ ਜਿਹੜੀਆਂ ਬੀਜ ਤੋਂ ਫੈਲਦੀਆਂ। ਅਤੇ ਤੁਸੀਂ ਵੀ ਇਸ ਤਰੀਕੇ ਨਾਲ ਇਹਨੂੰ ਅੱਡ ਕਰ ਲੈਣਾ। ਹੁਣ ਮੇਰੀ ਇੱਕ ਹੀ ਗੱਲ ਧਿਆਨ ਰੱਖਣਾ, ਇਹਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਮੈਂ ਨੂਣ ਨਾਲ ਬੀਜ ਸੋਧ ਲਿਆ। ਨੂਣ ਨਾਲ ਬੀਜ ਨਹੀਂ ਸੋਧ ਰਹੇ ਤੁਸੀਂ ਇੱਥੇ। ਨੂਣ ਨਾਲ ਬੀਜ ਸੋਧਣਾ ਕੁਛ ਨਹੀਂ ਹੁੰਦਾ। ਤੁਸੀਂ ਤਾਂ ਹਲਕਾ ਅਤੇ ਭਾਰਾ ਬੀਜ ਅੱਡ ਅੱਡ ਕੀਤਾ ਹੈ, ਅਤੇ ਅਸੀਂ ਇਹ ਮੰਨਦੇ ਹਾਂ ਕਿ ਜਿਹੜਾ ਹਲਕਾ ਬੀਜ ਹੈ ਉਹਦੇ ਵਿੱਚ ਬਿਮਾਰੀ ਹੈ, ਅਸੀਂ ਚੱਕ ਕੇ ਪਹਿਲਾਂ ਹੀ ਪਾਸੇ ਕਰਤਾ ਉਹ। ਧਿਆਨ ਲੱਗ ਗਈ ਮੇਰੀ ਗੱਲ ਦੀ ਸਮਝ ਆ ਗਈ? ਤਾਂ ਇਹ ਤਰੀਕਾ ਇੱਕ ਲਾਹੇਵੰਦ ਤਰੀਕਾ ਹੈ, ਇਹਦੇ 'ਤੇ ਕੋਈ ਖਰਚਾ ਨਹੀਂ ਆਉਂਦਾ। ਬਿਮਾਰ ਬੀਜ ਤੁਸੀਂ ਪਹਿਲਾਂ ਹੀ ਅੱਡ ਕਰ ਲੈਂਦੇ ਹੋ ਅਤੇ ਸਿਹਤਮੰਦ ਬੀਜ ਤੁਹਾਡਾ ਇੱਥੇ ਰਹਿ ਜਾਂਦਾ ਅਤੇ ਇਹ ਸਿਹਤਮੰਦ ਬੀਜ ਅੱਗੇ ਖੇਤ ਜਾਂਦਾ ਹੈ। ਠੀਕ ਹੈ। ਪਿਛਲੀ ਵਾਰੀ ਵੀ ਇੱਕ ਵੀਰ ਨੇ ਕੀ ਕੀਤਾ ਕਿ ਹਲਕਾ ਬੀਜ ਕਹਿੰਦਾ ਕਿ ਇਹਦਾ ਬੀਜ ਅੱਧੋ ਅੱਧ ਨਿਕਲੀ ਜਾਂਦਾ ਹੈ। ਯਾਰ, ਜੇ ਬੀਜ ਮਾੜਾ ਹੈ ਤਾਂ ਅੱਧੋ ਅੱਧ ਨਿਕਲਣਾ ਹੀ ਹੈ। ਜੇ ਅੱਧੋ ਅੱਧ ਬੀਜ ਨਿਕਲ ਗਿਆ ਤਾਂ ਨਿਕਲੂਗਾ ਭਾਈ, ਬੀਜ ਮਾੜਾ ਹੈ ਤਾਂ ਉਹ ਤਾਂ ਚੰਗੀ ਗੱਲ ਹੈ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਯਾਰ ਆਹ ਗੰਦਾ ਬੀਜ ਲੈ ਕੇ ਆਇਆ ਸੀ ਮੈਂ, ਹੁਣੇ ਹੀ ਬਚ ਗਏ। ਇੱਕ ਪਾਸੇ ਸੀ ਪਹਿਲਾਂ ਬੀਜੋ, ਪਤਾ ਨਹੀਂ ਉੱਗੇ ਕਿ ਨਾ ਉੱਗੇ, ਜੇ ਉੱਗਿਆ ਬਿਮਾਰੀ ਪਊਗੀ, ਝਾੜ ਘੱਟ ਆਊਗਾ, ਨੁਕਸਾਨ ਕਰਾ ਕੇ ਆਪਾਂ ਨੂੰ ਪਤਾ ਲੱਗਣਾ, ਉਦੋਂ ਚੰਗੀ ਗੱਲ ਹੈ ਕਿ ਅਸੀਂ ਅੱਜ ਹੀ ਸਾਵਧਾਨ ਹੋ ਗਏ।
ਤਾਂ ਇਸ ਕਰਕੇ ਸਹੀ ਤਰੀਕੇ ਦੇ ਨਾਲ, ਵਿਗਿਆਨਿਕ ਤਰੀਕੇ ਦੇ ਨਾਲ ਹਲਕਾ ਅਤੇ ਭਾਰਾ ਬੀਜ ਅੱਡ ਕਰੋ। ਹਲਕੇ ਬੀਜ ਦੇ ਵਿੱਚ ਜਿਹੜਾ ਹੈਗਾ ਬਿਮਾਰੀ ਹੋਏਗੀ, ਉਹ ਅੱਡ ਹੋ ਜਾਊਗਾ ਅਤੇ ਸ਼ੁੱਧ ਸਿਹਤਮੰਦ ਬੀਜ ਜਿਹੜਾ ਹੈਗਾ ਤੁਸੀਂ ਖੇਤ 'ਚ ਬੀਜੋਗੇ, ਉਹਦਾ ਝਾੜ ਵੀ ਜ਼ਿਆਦਾ ਆਏਗਾ, ਜਰਮੀਨੇਸ਼ਨ ਵੀ ਸਹੀ ਹੋਏਗਾ। ਧਿਆਨ ਇਹ ਰੱਖੋ ਕਿ ਇਸ ਘੋਲ ਦੇ ਵਿੱਚ ਬੀਜ ਨੂੰ ਭਿਉਂ ਕੇ ਨਹੀਂ ਰੱਖਣਾ। ਅਤੇ ਜਿਵੇਂ ਤੁਸੀਂ ਹਲਕਾ ਅਤੇ ਭਾਰਾ ਬੀਜ ਅੱਡ ਅੱਡ ਕਰ ਲਿਆ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜਾ ਹੈਗਾ ਆਪਣਾ ਬੀਜ ਦੇ ਉੱਤੇ ਨੂਣ ਨਹੀਂ ਲੱਗਿਆ ਰਹਿਣਾ ਚਾਹੀਦਾ, ਬੀਜ ਨੂੰ ਸਾਫ਼ ਪਾਣੀ ਨਾਲ ਧੋ ਲੈਣਾ ਹੈ। ਉਮੀਦ ਕਰਦਾ ਹਾਂ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।